ਵੀ ਜੋ ਵੀ ਉਹ ਤੇ ਜੋ ਜਿਹੜਾ ਕੇਸ ਰਜਿਸਟਰ ਹੋਇਆ, ਉਹ ਤੁਹਾਡੇ ਜ਼ੋਰ ਨਾਲ, ਤੁਹਾਡੇ ਤਾਕਤ ਨਾਲ ਹੋਣਾ ਸਾਰਾ। ਜਿਹੜੇ ਦਿਨ ਮਨਜੀਤ ਧਨੇਰ ਨੂੰ ਸਜ਼ਾ ਹੋਈ ਸੀ, ਸਾਡੇ ਪ੍ਰਧਾਨ ਜੀ ਸੁਖਵਿੰਦਰ ਸਿੰਘ ਉਗਰਾਹਾਂ ਉਹਨੂੰ ਛੱਡ ਕੇ ਆਏ ਸੀ ਜੇਲ੍ਹ 'ਚ। ਉਹ ਇੱਕੋ ਗੱਲ ਕਹੀ ਸੀ, ਮਨਜੀਤ ਤਾਂ ਤੈਨੂੰ ਛੱਡ ਕੇ ਵੀ ਮੈਂ ਚੱਲਿਆ, ਤੈਨੂੰ ਲੈ ਕੇ ਵੀ ਮੈਂ। ਸੋ ਜਾਣਦੇ ਲੋਕ, ਰਾਤ ਨੂੰ ਬਾਰਾਂ ਵਜੇ ਛੱਡਿਆ ਸੀ ਮਨਜੀਤ ਧਨੇਰ ਨੂੰ, ਢੋਲਾਂ ਨਾਲ, ਢੋਲ ਧਮੱਕੇ ਨਾਲ ਵਜਾ ਕੇ ਢੋਲ ਉਹਦੇ ਪਿੰਡ ਧਨੇਰ ਛੱਡ ਕੇ ਆਏ ਸੀ। ਸੋ ਉਹ 'ਤੇ ਅਸੀਂ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੁਹਾਡਾ ਪੂਰਾ ਸਹਿਯੋਗ ਦੇਵਾਂਗੇ। ਸੋ ਜਾਂ ਹਾਂ, ਜਿਵੇਂ ਪ੍ਰਧਾਨ ਜੀ ਕਹਿੰਦੇ ਵੀ ਘਰੇ ਫੇਰ ਇਕੱਠ ਰੱਖ ਲਓ ਪਿੰਡ 'ਚ, ਕਮੇਟੀ ਬਣਾ ਲਓ ਆਪਦੀ, ਪਿੰਡ ਦੀ ਕਮੇਟੀ ਬਣਾ ਲਓ ਤੁਸੀਂ।
ਦੁਬਾਰੇ ਇਕੱਠ ਰੱਖ ਲਓ ਪਿੰਡ ਦਾ, ਉੱਥੇ ਪਿੰਡ 'ਚ।
ਮੈਨੂੰ ਤਾਂ ਲੱਗਦਾ ਵੀ ਸਾਡੇ ਜਿਹੜੇ ਜਥੇਬੰਦੀ ਵਾਲੇ ਨੇ ਤੇ ਪੰਜ ਚਾਰ ਬੰਦੇ ਹੋਰ ਹੋਣਗੇ, ਬਾਕੀ ਤਾਂ ਤੁਹਾਡੇ ਬੀਬੀ ਨੇ, ਤੁਹਾਡਾ ਹੀ ਉਹ ਹੈ। ਪਿੰਡ ਪਿੰਡਾਂ 'ਚ ਆਪਦੀ ਦੇਗ ਲੈ ਕੇ ਚਲੇ ਗਏ। ਤਿੰਨ ਚਾਰ ਘਟਨਾਵਾਂ ਤੁਹਾਡੇ ਹੋ ਗਈਆਂ, ਚੌਥੀ ਨਾ ਹੋਵੇ। ਸਰਕਾਰ ਤੋਂ ਕੋਈ ਆਸ ਨਾ ਰੱਖੋ। ਤੁਸੀਂ ਜੇ ਕਹੋਗੇ ਨਾ ਕੋਈ ਸਰਕਾਰ ਕੋਈ ਵੀ ਆ ਜੇ, ਅਕਾਲੀ, ਕਾਂਗਰਸੀ, ਆਪ ਵਾਲੇ, ਕੋਈ ਹੋਰ ਚੌਥਾ ਕੋਈ ਹੋਰ ਆ ਜੇ, ਚੌਥਾ ਹੋਰ ਲੈ ਆਓ, ਵੋਟ ਚੋਂ ਕੁਝ ਨਹੀਂ ਨਿਕਲਣਾ। ਨਾ ਤੁਹਾਨੂੰ ਕਿਸੇ ਵੋਟ ਵਾਲੇ ਨੇ ਹੱਕ ਦੇਣਾ, ਨਾ ਤੁਹਾਡੇ ਹੱਕ 'ਚ ਖੜਨਾ।
ਬਣਾ ਕੇ ਜਿਹੜੀ ਮਰਜ਼ੀ ਦੇਖ ਲਿਓ, ਆਪਣਾ ਕਿਹੜਾ ਬਾਈਕਾਟ ਆ।
ਇਹਦਾ ਹਾਂ, ਸੋ ਇਹ ਲੋਕ ਸੰਘਰਸ਼ ਨਾਲ ਹੀ ਇਹ ਜਿੱਤੇ ਜਾਂਦੇ ਨੇ। ਇਹ ਜਿਹੜੀ ਮਾਲਵੇ ਦੀ ਧਰਤੀ ਆ ਸਾਡੀ, ਆ ਮਾਲਵਾ ਵੱਜਦਾ ਹੈ ਸਾਰਾ ਜਿੰਨਾ ਵੀ ਹੈਗਾ ਏਰੀਆ, ਮਾਲਵੇ ਦੀ ਧਰਤੀ ਹੈ। ਜਿਹੜੀ ਮਾਲਵੇ ਦੀ ਧਰਤੀ ਚੋਂ ਹੀ ਸੰਘਰਸ਼ ਨਿਕਲਦੇ ਨੇ। ਉਸੇ ਜਿਹੜੀ ਮਾਲਵਾ, ਸਮੁੱਚਾ ਮਾਲਵਾ ਹੈ, ਪੰਜਾਬ ਹੈ, ਪੰਜਾਬ 'ਚ ਮਾਲਵਾ ਹੈ। ਮਾਲਵੇ 'ਚ ਜੇ ਤੁਸੀਂ ਕਦੇ ਇਤਿਹਾਸ ਪੜ੍ਹੋ, ਬਰਨਾਲਾ ਹਿੰਦੁਸਤਾਨ 'ਚ ਇੱਕ ਨੰਬਰ 'ਤੇ ਬਰਨਾਲਾ ਵੀ ਜਿੱਥੋਂ ਵੀ ਕੋਈ ਐਜੀਟੇਸ਼ਨ ਉੱਠਣੀ ਹੈ, ਉਹ ਬਰਨਾਲੇ ਏਰੀਏ 'ਚ ਉੱਠਣੀ। ਸੰਘਰਸ਼ੀ ਲੋਕ ਨੇ ਇੱਥੋਂ ਦੇ, ਜਿਹੜੇ ਕੰਮ ਤੇ ਚੱਲ ਪਏ ਉਹ ਅਸੀਂ ਐ ਮਗਰ ਨਹੀਂ ਦੇਖਣਾ ਵੀ ਸਾਡਾ ਬਾਲ ਬੱਚਾ ਹੈ ਕੋਈ ਕਿ ਨਾ ਹੈ। ਅਸੀਂ ਤਾਂ ਆਪਦਾ ਸੰਘਰਸ਼ ਕਰਨਾ, ਲੋਕਾਂ ਵਾਸਤੇ ਕਰਨਾ। ਜਿਹੜੀ ਕੋਈ ਨਾ ਬਰਾਬਰੀ ਹੈ, ਅਨਿਆਏ ਹੈ, ਉਹਦੇ ਖਿਲਾਫ ਲੜਨਾ। ਸੋ ਬੇਨਤੀ ਹੈ ਹੱਥ ਬੰਨ੍ਹ ਕੇ ਸਾਰਿਆਂ ਨੂੰ ਵੀ ਆਪਦੇ ਇੱਕ ਦੋ ਨਗਰ ਨੇ ਤੁਹਾਡੇ, ਉਹਨਾਂ ਦੀ ਕਮੇਟੀ ਬਣਾਓ ਤੇ ਉਹਨਾਂ ਦਾ ਪੂਰਾ ਸਹਿਯੋਗ ਦਿਓ। ਸਾਡੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰਾ ਸਹਿਯੋਗ ਹੋਊਗਾ। ਜਿਵੇਂ ਬਲਾਕ ਪ੍ਰਧਾਨ ਬੈਠੇ ਨੇ, ਜ਼ਿਲ੍ਹੇ ਨਾਲ ਗੱਲ ਹੋਊਗੀ, ਸੂਬੇ ਨਾਲ ਗੱਲ ਹੋਊਗੀ, ਉਸ ਦੇ ਨਾਲ ਤੁਹਾਡਾ ਜਿਹੜਾ ਇਹ ਜਿਹੜਾ ਜੋ ਵੀ ਧਰਨਾ ਹੈ, ਜੋ ਵੀ ਕਮੇਟੀ ਫੈਸਲਾ ਕਰੂ, ਉਹਦਾ ਪੂਰਾ ਸਹਿਯੋਗ। ਜੇ ਤੁਸੀਂ ਗਾਹਾਂ ਨੂੰ ਇਹਨਾਂ ਕੰਮਾਂ ਤੋਂ ਠੱਲ ਪਾਉਣੀ ਹੈ ਤਾਂ ਤੁਹਾਨੂੰ ਸਹਿਯੋਗ ਦੇਣਾ ਪਊ। ਇੱਥੇ ਆਉਣਾ, ਮਤਲਬ ਇਸ ਧਰਨੇ ਮੁਜ਼ਾਹਰੇ 'ਤੇ ਆਉਣਾ ਪੈਣਾ ਤੁਹਾਨੂੰ, ਤਾਂ ਕਿ ਗਾਂਹ ਨੂੰ ਇਹੀ ਕੋਈ ਹਰਕਤ ਨਾ ਹੋਵੇ। ਮੈਂ ਇੱਕ ਵਾਰ ਫੇਰ ਦੁਹਰਾਉਣਾ ਆਪਣੀ ਗੱਲ ਵੀ ਸਰਕਾਰਾਂ ਤੋਂ ਝਾਕ ਨਾ ਕਰਿਓ। ਕੋਈ ਸਰਕਾਰ, ਕੋਈ ਪੁਲਿਸ ਅਫਸਰ, ਕੋਈ ਡੀਸੀ, ਕੋਈ ਏਡੀਸੀ ਤੁਹਾਨੂੰ ਇਨਸਾਫ ਦੇ ਦੂ, ਨਹੀਂ ਦਿੰਦਾ, ਕੋਈ ਨਹੀਂ ਦਿੰਦਾ। ਤੁਹਾਡੇ ਲੋਕਾਂ ਨੇ, ਲੋਕ ਸੰਘਰਸ਼ ਨੇ, ਲੋਕਾਂ ਦੀ ਤਾਕਤ ਨੇ ਤੁਹਾਨੂੰ ਇਨਸਾਫ ਦਿਵਾਉਣਾ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਭੈਣੋ ਤੁਹਾਨੂੰ ਇਹ ਕਹੂੰਗੀ ਵੀ ਜਿਹੜੀਆਂ ਆਪਾਂ ਭੈਣਾਂ ਹੁੰਦੀਆਂ, ਜੇ ਆਪਾਂ ਆਪਣੀ ਆਈ ਤੇ ਆਈਏ, ਆਪਾਂ ਸਭ ਕੁਝ ਕਰ ਸਕਦੇ ਹਾਂ। ਜੇ ਆਪਾਂ ਕਾਲੇ ਕਾਨੂੰਨ ਵੀ ਰੱਦ ਕਰਾਏ ਨੇ, ਜੇ ਆਪਾਂ ਏਕਾ ਕਰਿਆ ਤਾਂ ਜਿਹੜਾ ਹੁਣ ਤੁਸੀਂ ਕਹਿੰਦੇ ਹੋ ਵੀ ਆਪਾਂ ਉਹਦਾ ਭਾਂਡਾ ਤਿਆਗਣਾ ਜਾਂ ਕੁਛ, ਉਹ ਤੁਹਾਡੇ ਪਿੰਡ ਦਾ ਏਕਾ ਹੋਣਾ ਚਾਹੀਦਾ। ਇਹ ਗੱਲ ਨਾ ਵੀ ਦਸ ਬੰਦੇ ਉਧਰ ਹੋਣ, ਉਹਨੂੰ ਸੀਆਈਡੀ ਦੇਣ ਜਾਂ ਕੁਛ ਵੀ। ਜੇ ਏਕਾ ਹੋਊ, ਤੁਸੀਂ ਸਭ ਜੰਗ ਜਿੱਤ ਲੇਗੇ, ਜੇ ਏਕਾ ਕਰੇਂਗੇ। ਵੀ ਜਿਹੜੇ ਉਹ ਘਰ ਨਾ ਹੋਏ, ਵੀ ਹੋਰ ਕਿਸੇ ਘਰ ਨਾਲ ਇਹੋ ਜਿਹੀ ਘਟਨਾ ਨਾ ਹੋਵੇ। ਆਹ ਵੀਰ ਦੱਸ ਕੇ ਗਿਆ ਵੀ ਇਦੋਂ ਪਹਿਲਾਂ ਦੋ ਤਿੰਨ ਘਟਨਾ ਹੋ ਗਈਆਂ, ਇਹ ਕਿਸੇ ਵੀ ਘਰ ਨਾਲ ਹੋ ਸਕਦੀ ਆ। ਪਰ ਐਡਾ ਕੋਈ, ਮੈਂ ਤਾਂ ਕਹਿੰਦੀ ਆ, ਗੰਦਾ ਬੰਦਾ ਕੋਈ ਹੋਣਾ ਨਹੀਂ ਵੀ ਜਿਹੜਾ ਬੱਚਿਆਂ ਨਾਲ ਵੀ ਨਹੀਂ ਉਹਨੇ ਰਹਿਮ ਕਰਿਆ। ਉਹ ਭੋਰਾ ਭਰਾ ਬੱਚਿਆਂ ਨੇ ਉਹਨਾਂ ਕੀ ਮਾੜਾ ਕੀਤਾ ਸੀਗਾ? ਜੇ ਤੁਸੀਂ ਏਕਾ ਰੱਖੋਗੇ, ਜਿਹੜਾ ਤੁਸੀਂ ਕਹਿੰਦੇ ਵੀ ਉਹਦੀ ਕੋਠੀ ਨੂੰ ਜਿੰਦਾ ਲੱਗਣਾ ਚਾਹੀਦਾ, ਵੀ ਉਹ ਕੋਈ ਚੀਜ਼ ਲੈ ਕੇ ਨਹੀਂ ਜਾਣੀ ਚਾਹੀਦੀ ਇੱਥੋਂ, ਵੀ ਕੱਪੜੇ ਕੱਪੜੇ ਚੱਕ ਲੈ ਕੁਛ ਵੀ, ਜੇ ਤੁਹਾਡਾ ਇੱਕ ਉਹ ਕੁਛ ਨਹੀਂ ਲੈ ਕੇ ਜਾ ਸਕਦਾ ਹੈਗਾ। ਤੁਸੀਂ ਏਕਾ ਰੱਖੋ,
ਕੋਠੀ ਢਵਾਉਣੀ ਚਾਹੀਦੀ ਕੋਠੀ।
ਤੁਸੀਂ ਇੱਕ ਏਕੇ ਨਾਲ ਉਹਨੂੰ ਪਹਿਲਾਂ ਆਪਦਾ ਬੰਦ ਕਰੋ ਸਭ, ਫੇਰ ਸਭ ਕੁਝ ਹੋ ਸਕਦਾ।
ਹਾਂ, ਲੀੜਾ ਲੀੜਾ ਢਵਾਉਣੀ ਚਾਹੀਦੀ ਕੋਠੀ ਦਾ।
ਅਸੀਂ ਤੁਹਾਡੇ ਨਾਲ ਆ, ਉਗਰਾਹਾਂ ਜਥੇਬੰਦੀ, ਜਦ ਮਰਜ਼ੀ ਸਾਨੂੰ ਸੱਦੋ, ਰਾਤ ਨੂੰ ਸੱਦੋ, ਦਿਨੇ ਸੱਦੋ, ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਹਾਂ। ਅਸੀਂ ਪਹਿਲਾਂ ਵੀ ਸਾਡੀ ਦੇਖੋ ਪਿੰਡ ਕਮੇਟੀ ਤੁਹਾਡੇ ਨਾਲ ਸੀ, ਅਸੀਂ ਹੁਣ ਵੀ ਤੁਹਾਨੂੰ ਕਹਿੰਦੇ ਆ ਵੀ ਬਲਾਕ ਵਾਲੇ, ਜ਼ਿਲ੍ਹਾ ਆਗੂ ਸਾਰੇ ਅਸੀਂ ਤੁਹਾਡੇ ਨਾਲ ਆ। ਜਿੱਥੇ ਤੁਸੀਂ ਸਾਨੂੰ ਸੱਦੋਗੇ, ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਠੀ ਤਾਂ ਜਦੋਂ ਹੁਣ ਉਹਦੀ ਢਵਾਉਣੀ ਚਾਹੀਦੀ।
ਨਾ ਲੀੜਾ ਕੱਪੜਾ ਸਭ ਕੱਢ ਕੇ ਲੈ ਗਈ ਉਹਦੀ।
ਹਾਂ, ਉਸੇ ਦੀ ਜਾਇਦਾਦ ਚੋਂ ਕੋਠੀ ਬਣਾਈ, ਕੋਠੀ ਕਹਾਂ ਉਹਨੇ ਕਮਾ ਕੇ ਬਣਾਈ ਆ। ਹਾਂ, ਉਹ ਤਾਂ ਲਈ ਜਾਂਦੇ ਕੱਢ ਕੱਢ ਕੇ।
ਦੁਬਾਰੇ ਇਕੱਠ ਪੁੱਠ ਦਾ ਰੱਖ ਲਿਓ ਹਾਕਮਾਂ ਪਿੰਡ 'ਚ ਸਾਰੇ ਬੰਦਿਆਂ ਨਾਲ ਰਾਏ ਕਰਕੇ।
ਉਹਨਾਂ ਕੋਲੇ ਆ, ਉਹਦੇ ਪਿਓ ਕੋਲੇ ਚਾਬੀ, ਆਉਂਦਾ ਜੀ ਗੇੜਾ ਮਾਰ।
ਹੈਪੀ ਉਹ ਖੜਾ ਹੈਪੀ ਆ ਜਾ ਉਰੇ ਬੜਾ।
ਜੇ ਤੁਹਾਡਾ ਏਕਾ ਰਿਹਾ, ਸਭ ਕੁਝ ਕਰ ਲੈਂਗੇ, ਹੈਨਾ?
ਹੈਪੀ ਹੈ ਨਹੀਂ।
ਸਭ ਦਾ ਕਤਲ ਕਰਨ ਵਾਲਾ ਇੱਕ ਬੰਦਾ ਨਹੀਂ, ਇਹਦੇ ਮਗਰ ਹੋਰ ਵੀ ਹੱਥ ਹੋਣਗੇ, ਨਾਲੇ ਹੱਥ ਵੀ ਸਿਆਸੀ ਪਾਰਟੀਆਂ ਦੇ ਹੋਣਗੇ, ਉਹਨਾਂ ਦੇ ਸਿਰ ਤੇ ਉਹਨੇ ਇਹ ਕੰਮ ਕੀਤਾ ਹੈ। ਜੇ ਆਪਾਂ ਕਹੀਏ ਇੰਨੇ ਬੰਦੇ ਤਿੰਨ ਜੀ ਮਾਰਨੇ, ਘਰੋਂ ਮਹਿਣਾ ਖਵਾਉਂਦੇ ਨੇ, ਇਹ ਕੋਈ ਗੱਲ ਹੈ? ਨਾਲੇ ਪਿੰਡ ਵਿੱਚ, ਇਸ ਸੇਖੇ ਪਿੰਡ ਵਿੱਚ ਕਹਿੰਦੇ ਨੇ ਚਾਰ ਪੰਜ ਘਟਨਾ ਹੋਈਆਂ। ਜੇ ਪ੍ਰਭ ਹੁਣ ਵੀ ਨਾ ਤੁਸੀਂ ਉੱਠੇ ਸੀ ਤੇ ਐਂ ਕਹਿੰਦੇ ਸਾਨੂੰ ਤਾਂ ਜਿੱਥੇ ਕਹੋਗੇ ਅਸੀਂ ਤੁਹਾਡੇ ਨਾਲ ਖੜਾਂਗੇ, ਪਰ ਗੱਲ ਇੱਥੇ ਹੀ ਖਤਮ ਹੋਣੀ ਹੈ ਪਿੰਡ ਦੇ ਉੱਤੇ ਕਿ ਜੇ ਪਿੰਡ ਦੇ ਹੁਣ ਜਾਗਦੇ ਆ ਕਿ ਨਹੀਂ ਜਾਗਦੇ। ਜੇ ਹੁਣ ਵੀ ਨਾ ਪਿੰਡ ਵਾਲੇ ਉੱਠੇ, ਇਹ ਦੇਖ ਲਿਓ ਵੀ ਇਹਦੇ ਮਗਰ ਹੋਰ ਘਟਨਾ ਹੋਣਗੀਆਂ। ਉਹਨਾਂ ਨੇ ਕਹਿਣਾ ਲੈ ਫਲਾਣੇ ਨੇ ਆਹ ਕੰਮ ਕਰਤਾ, ਉਹਦਾ ਕਿਸੇ ਨੇ ਕੀ ਵਿਗਾੜ ਲਿਆ। ਅਗਲਾ ਸਾ ਜਿੱਦਾਂ ਦੇ ਉਹਨੇ ਇਹ ਹੱਥ ਕੰਮ ਕੀਤਾ ਨਾ, ਬਹੁਤ ਉਹਨੇ ਸੋਚ ਸਮਝ ਕੇ ਅੱਗੇ ਚਾਲ ਚੱਲੀ ਏ। ਤੁਸੀਂ ਦੇਖ ਲਿਓ ਹੋਰ ਦੋ ਮਹੀਨਿਆਂ ਨੂੰ ਇੱਥੇ ਫਿਰਦਾ ਹੋਏਗਾ ਸੇਖੇ 'ਚ, ਫੇਰ ਤੁਸੀਂ ਕੀ ਕਰ ਲਓਗੇ? ਹੁਣ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਕਹਿੰਦੇ ਆ ਵੀ ਉਹਦੀ ਕੋਠੀ ਨੂੰ ਤਾਲਾ ਲੱਗੇ, ਉਹਦੀ ਕੋਠੀ ਢਹਿਣੀ ਚਾਹੀਦੀ ਏ। ਲੈ ਜਦੋਂ ਜਨਤਾ ਖੜੀ ਹੋ ਗਈ ਕੀ ਨਾ ਹੋਏਗਾ? ਆ ਬਾਈ ਹੁਣੇ ਇੱਕ ਤੁਹਾਨੂੰ ਉਦਾਹਰਨ ਦੇ ਕੇ ਗਿਆ ਹੈ ਕਿ ਸੁਪਰੀਮ ਕੋਰਟ ਦੇ ਆਰਡਰ ਹੋਏ ਹੋਣ, ਹੁਕਮ ਹੋਏ ਹੋਣ ਕਿ ਮਨਜੀਤ ਧਨੇਰ ਨੂੰ ਸਜ਼ਾ ਹੋਈ ਏ, ਤੇ ਮਨਜੀਤ ਧਨੇਰ ਨੂੰ ਆ ਜਨਤਾ ਨੇ ਬਾਹਰ ਲਿਆਂਦਾ ਸੀ ਜਦੋਂ ਏਕਾ ਕਰ ਲਿਆ ਸੀ। ਜਦੋਂ ਪਿੰਡਾਂ ਦੇ ਵਿੱਚੋਂ ਪਾ ਕੇ ਇੱਕ ਦੂਜੇ ਨਾਲ ਕਿੰਗਲੀਆਂ ਤੁਰ ਪਈਏ ਵੀ ਨਾ ਜੋਟੀ ਪਾ ਲਈਏ ਵੀ ਆਪਾਂ ਇਸ ਕੰਮ ਵੱਲ ਜਾਣਾ ਹੈ। ਆ ਹੁਣ ਇੱਥੇ ਆ ਜਾਣਗੇ ਵੋਟਾਂ ਹੋਣ, ਹੁਣ ਇੱਥੇ ਤੁਹਾਡੇ ਵੀਹ ਆ ਜਾਣਗੇ ਭੋਗ ਤੇ, ਕਹਿ ਦੇਣਗੇ ਵੀ ਨਹੀਂ ਪਤਾ ਹੁੰਦਾ ਵੀ ਅਸੀਂ ਵੋਟਾਂ ਲੈਣੀਆਂ ਨੇ। ਸਾਰਿਆਂ ਨੂੰ ਕੰਮ ਹੁੰਦਾ, ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਇਹਨਾਂ ਨੂੰ ਕਿਉਂ ਨਹੀਂ ਕਾਹਲੀਆਂ ਹੁੰਦੀਆਂ? ਜਦੋਂ ਵੋਟਾਂ ਨਹੀਂ ਹੁੰਦੀਆਂ ਉਦੋਂ ਐ ਹੁੰਦਾ ਚੱਲ ਫਾਰਮੈਲਿਟੀ ਕਰਕੇ ਅਗਲੇ ਚਲੇ ਜਾਂਦੇ ਨੇ ਵੀ ਕੋਈ ਨਹੀਂ, ਵੀ ਉਹਨਾਂ ਦੀ ਅੱਖਾਂ ਬੁਝਾ ਜਾਂਦੇ ਨੇ ਵੀ ਚੱਲ ਤੁਹਾਡੀ ਅੱਖਾਂ ਵਿੱਚੋਂ ਦੀ ਅਸੀਂ ਨਿਕਲ ਗਏ ਆ ਵੀ ਅਸੀਂ ਆਏ ਆ ਤੁਹਾਡੇ ਨਾਲ। ਭਰਾਵਾ ਆਹ ਜਿਹੜੇ ਲੋਕ ਨੇ, ਇਹ ਲੋਕ ਜਿਹੜੇ ਲੋਕ ਸਰਕਾਰ ਏ, ਆਪਾਂ ਭੁਲੇਖੇ 'ਚ ਵੀ ਸਰਕਾਰਾਂ ਵੱਡੀਆਂ ਹੁੰਦੀਆਂ ਨੇ, ਸਰਕਾਰ ਨੇ ਕੁਝ ਨਹੀਂ ਕਰਨਾ। ਜਦੋਂ ਆ ਜਨਤਾ ਇਕੱਠੀ ਹੋ ਗਈ ਆਪਾਂ ਸਾਰਾ ਕੁਝ ਕਰ ਸਕਦੇ ਆ। ਹੱਲੇ ਵੀ ਆਪਾਂ ਆਸ ਲਾਈਏ ਕਿ ਸਰਕਾਰ ਕਰੇਗੀ, ਫਲਾਣਾ ਡੀਸੀ ਕਰੇਗਾ, ਆ ਫਲਾਣਾ ਮੀਤ ਹੇਰ ਕਰੇਗਾ। ਮੀਤ ਹੇਰ ਇੱਥੇ ਕੀ ਕਰੇਗਾ? ਮੀਤ ਹੇਰ ਚਾਹਵੇ ਅਗਲਾ ਦਵੇ ਪੈਸੇ, ਅਗਲੇ ਨੇ ਸਾਰਾ ਕੁਝ ਜ਼ਬਤ ਕਰਾ ਦਿੰਦਾ ਵੀ ਲੈ ਕੁਛ ਨਹੀਂ ਤੁਸੀਂ ਕਰ ਸਕਦੇ। ਸਾਡੇ ਕੋਲ ਤਾਂ ਇੱਕੋ ਇੱਕ ਹਥਿਆਰ ਹੈ, ਜਾ ਕੇ ਆਪਾਂ ਧਰਨਾ ਲਾ ਲਈਏ, ਇਹਨਾਂ ਦੀ ਧੌਣ ਤੇ ਗੋਡਾ ਰੱਖੀਏ, ਕਿਵੇਂ ਨਹੀਂ ਇਹ ਜਿਹੜਾ ਸਾਰਾ ਕੁਝ ਹੋਰ ਵੀ ਮੰਨੇਗਾ ਵੀ ਮੈਂ ਕੀ ਕੀ ਕੀਤਾ। ਇਹ ਤਾਂ ਹੁਣ ਤੁਹਾਡੇ ਸਿਰਾਂ ਤੇ ਆ ਵੀ ਤੁਸੀਂ ਕੀ ਕਰਦੇ ਕੀ। ਸਾਨੂੰ ਤਾਂ ਜਦੋਂ ਹੁਕਮ ਦਓਗੇ, ਅੱਧੀ ਰਾਤ ਨੂੰ ਫੋਨ ਕਰੋਗੇ ਉਦੋਂ ਹਾਜ਼ਰ ਹੋਵਾਂਗੇ। ਆਸ ਤਾਂ ਪਿੰਡ ਵਾਲਿਆਂ ਤੇ ਵੀ ਪਿੰਡ ਵਾਲੇ ਕੀ ਕਰਦੇ ਨੇ।
ਨਹੀਂ ਠੀਕ ਆ, ਤੁਸੀਂ ਫੇਰ ਮੀਟਿੰਗ ਰੱਖ ਲਓ ਅਲੱਗ ਹੀ ਕੰਮ।
ਇਹ ਮੇਰੀ ਜ਼ਮੀਨ ਆ ਗਈ ਸੀ ਤਰਵੰਜਾ ਕਿੱਲੇ ਸਾਡੇ ਪਰਿਵਾਰ ਦੀ, ਸੰਧੂ ਵਾਲੇ ਪਰਿਵਾਰ ਦੀ ਸੰਨਾਂ ਤੋਂ। ਅਸੀਂ ਸਾਰਾ ਕੁਝ ਦੇਖ ਕੇ ਖੜੇ ਹਾਂ। ਜਦੋਂ ਅਸੀਂ ਸੰਘਰਸ਼ ਦੇ ਵਿੱਚ ਪੈ ਗਏ, ਸਾਨੂੰ ਜਿਹੜਾ ਅਸੀਂ ਕੰਮ ਮੂੰਹੋਂ ਕਹਿੰਦੇ ਸਾਡਾ ਕੰਮ ਹੁੰਦਾ, ਪਰ ਅਸੀਂ ਕਿਸੇ ਪਾਰਟੀ ਜਥੇਬੰਦੀ ਹੋਰ ਨਹੀਂ ਤੋਂ ਤੇ ਉਗਰਾਹਾਂ ਗਰੁੱਪ ਨਹੀਂ ਖੜੇ ਹੁੰਦੇ। ਜਿੰਨੀ ਸਾਡੇ ਪਿੰਡ ਦੇ ਲੋਕਾਂ ਨੇ ਮਦਦ, ਮਾਲਵੇ ਲੋਕਾਂ ਦੇ ਬੈਲਟ ਨੇ ਮਾਝੇ ਤੋਂ ਆ ਕੇ ਗੋਲੀਆਂ ਖਾਧੀਆਂ ਸਾਡੇ ਖਾਤਰ, ਅਸੀਂ ਤਾਂ ਉਹਦੀ ਅਣਖ ਅਣਖ ਦੇਖ ਕੇ ਉਸੇ ਬਲ ਬਲ ਵੱਲ ਜਾ ਰਹੇ। ਹੁਣ ਕੈਂਸਰ ਦਾ ਪੀੜਤ ਆ, ਚੌਥੀ ਸਟੇਜ ਆ ਮੈਨੂੰ। ਮੈਂ ਬਾਈ ਦਾ ਖਹਿੜਾ ਨਹੀਂ ਛੱਡਦਾ, ਇਹਨੂੰ ਮੈਂ ਘਰੋਂ ਮੈਂ ਲਿਆਉਣਾ ਹਰ ਵਕਤ, ਦਿਨ ਰਾਤ ਇੱਕ ਕਰਿਆ ਸਾਡਾ। ਕੋਈ ਸਾਡੀ ਤਨਖਾਹ ਨਹੀਂ, ਕੋਈ ਸਾਨੂੰ ਕੋਈ ਪੈਸਾ ਨਹੀਂ, ਲਾਲਚ ਕੋਈ ਕਾਹੇ ਦਾ ਲਾਲਚ ਨਹੀਂ। ਅਸੀਂ ਤਾਂ ਸੰਘਰਸ਼ਾਂ ਦੇ ਰਾਹ ਪੁੰਜ ਹੈ, ਅਸੀਂ ਆਪਣੀ ਜਾਨ ਸੰਘਰਸ਼ਾਂ 'ਚ ਹੀ ਦੇਣੀ ਹੈ। ਤੁਹਾਨੂੰ ਸਾਰਿਆਂ ਨੂੰ ਕਹਿਣਾ ਭਾਈ ਆਪਣੀ ਮੀਟਿੰਗ ਪਿੰਡ ਦੀ ਕਰੋ, ਪਿੰਡ ਦਾ ਕਰਕੇ ਜਿਹੇ ਜੀ ਸਾਡੀ ਜਥੇਬੰਦੀ ਹੈ, ਸਾਡੇ ਬਲਾਕ ਦੇ ਆਗੂ ਅਸੀਂ ਵੀ ਵਿੱਚ ਹੀ ਹੈ, ਜ਼ਿਲ੍ਹੇ ਦੇ ਹੈ, ਸੂਬੇ ਦੇ ਹੈ, ਅਸੀਂ ਉਹਨਾਂ ਦੇ ਧਿਆਨ 'ਚ ਲਿਆਵਾਂਗੇ। ਧਿਆਨ 'ਚ ਲਿਆ ਕੇ ਫਿਰ ਅਸੀਂ ਤੁਹਾਨੂੰ ਸਾਰਾ ਕੁਝ ਤੁਹਾਡੇ ਨਾਲ। ਤੁਹਾਡਾ ਸਾਰੇ ਨਗਰ ਦਾ ਧੰਨਵਾਦ। ਇਹ ਤੁਸੀਂ ਕਰਨਾ ਜ਼ਰੂਰੀ ਬਣਦਾ। ਸਾਨੂੰ ਸਪੋਰਟ ਪਹਿਲਾਂ ਮਾਤਾ ਭੈਣਾਂ ਦੀ ਵੱਧ ਚਾਹੀਦੀ ਹੈ।
ਪ੍ਰਧਾਨ ਜੀ।